Punjab ਦੀ ਸਿਆਸਤ ਦੇ ਵਿੱਚ ਇੱਕ ਵੱਡੀ ਹਲਚਲ ਵੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਇੱਕ ਵੱਡੇ ਲੀਡਰ ਵੱਲੋਂ Congress ਦੇ ਵਿੱਚ ਸ਼ਮੂਲੀਅਤ ਕਰ ਲਈ ਗਈ ਹੈ। ਸੋ Anil Joshi, ਸਾਬਕਾ ਕੈਬਨਿਟ ਮੰਤਰੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਕੋਟੇ ਤੋਂ ਅਕਾਲੀ ਭਾਜਪਾ ਸਰਕਾਰ 'ਚ ਲੋਕਲ ਬਾਡੀ ਮਿਨਿਸਟਰ ਰਹੇ ਨੇ, ਅੰਮ੍ਰਿਤਸਰ ਨਾਰਥ ਤੋਂ ਇਲੈਕਸ਼ਨ ਲੜਦੇ ਰਹੇ ਨੇ। ਸੋ ਹੁਣ ਉਹ ਭਾਰਤੀ ਜਨਤਾ ਪਾਰਟੀ ਤੋਂ ਬਾਅਦ ਅਕਾਲੀ ਦਲ ਚਲੇ ਗਏ ਸੀ ਔਰ ਹੁਣ Congress party ਦੇ ਵਿੱਚ ਸ਼ਮੂਲੀਅਤ ਉਹਨਾਂ ਵੱਲੋਂ ਕਰ ਲਈ ਗਈ ਹੈ। ਰਾਹੁਲ ਗਾਂਧੀ ਦੇ ਨਾਲ Anil Joshi ਦੀ ਇੱਕ ਤਸਵੀਰ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਜੋ ਕਿਆਸਰਾਈਆਂ ਪਿਛਲੇ ਕੁਝ ਦਿਨਾਂ ਤੋਂ Anil Joshi ਨੂੰ ਲੈ ਕੇ ਲਗਾਤਾਰ ਚੱਲ ਰਹੀਆਂ ਸੀ, ਉਹ ਹੁਣ ਖਤਮ ਹੋ ਗਈਆਂ ਨੇ। ਪਰ Anil Joshi ਜੇ Congress ਦੇ ਜਾਣ ਤੋਂ ਬਾਅਦ ਹੁਣ ਵੱਡੇ ਸਵਾਲ ਇਹ ਵੀ ਨੇ ਕਿ ਅੰਮ੍ਰਿਤਸਰ ਦੀ ਸਿਆਸਤ ਦੇ ਵਿੱਚ, Congress party ਦੇ ਵਿੱਚ ਖਾਸ ਤੌਰ ਤੇ ਹੁਣ ਕਿਸ ਤਰ੍ਹਾਂ ਦੀ ਤਬਦੀਲੀਆਂ ਵੇਖਣ ਨੂੰ ਮਿਲਣਗੀਆਂ, ਕਿਉਂਕਿ 2017 ਦੀ ਜੇਕਰ ਗੱਲ ਕਰੀਏ ਤਾਂ ਉਸ ਸੀਟ ਤੋਂ ਸੁਨੀਲ ਦੱਤੀ ਜਿਹੜੇ ਨੇ ਉਹ ਐਮਐਲਏ ਬਣੇ ਸੀ ਔਰ ਉਸ ਤੋਂ ਬਾਅਦ Anil Joshi ਉਦੋਂ ਹਾਰ ਗਏ ਸੀ 2017 ਦੇ ਵਿੱਚ। 2022 ਦੇ ਵਿੱਚ Anil Joshi Akali Dal 'ਚ ਸ਼ਾਮਲ ਹੋ ਕੇ ਅਕਾਲੀ ਦਲ ਦੀ ਟਿਕਟ ਤੋਂ ਅੰਮ੍ਰਿਤਸਰ ਉੱਤਰੀ ਤੋਂ ਇਲੈਕਸ਼ਨ ਲੜੇ ਸੀ, ਪਰ ਉਦੋਂ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਪਰ ਹੁਣ Anil Joshi ਦਾ Congress party ਵਿੱਚ ਜਾਣਾ ਕਈ ਤਰ੍ਹਾਂ ਦੇ ਸ਼ੰਕੇ ਖੜੇ ਕਰ ਰਿਹਾ, ਕਈ ਤਰ੍ਹਾਂ ਦੀ ਉਥਲ-ਪੁਥਲ ਆਉਣ ਵਾਲੇ ਦਿਨਾਂ 'ਚ ਹੋ ਸਕਦੀ ਹੈ, ਕਿਉਂਕਿ ਲਗਾਤਾਰ Congress party ਜਿਹੜੀ ਹੈ ਉਹ ਅੰਦਰੂਨੀ ਜੰਗ ਜਾਂ ਕਹਿ ਲਈਏ ਕਿ ਖਾਨਾ ਜੰਗੀ ਤੋਂ ਜੂਝ ਰਹੀ ਹੈ ਔਰ ਕਈ ਤਰ੍ਹਾਂ ਦੇ ਗਰੁੱਪ Congress party ਦੇ ਵਿੱਚ ਐਕਟਿਵ ਨੇ। ਪਰ ਸਵਾਲ ਵੱਡਾ ਹੈ ਕਿ ਇਸ ਧੜੇਬੰਦੀ ਦੇ ਕਰਕੇ ਕੀ ਹੁਣ ਹਾਈ ਕਮਾਨ ਬਾਹਰਲੇ ਚਿਹਰਿਆਂ ਤੇ ਭਰੋਸਾ ਕਰ ਰਹੀ ਹੈ? ਜਿਸ ਤਰੀਕੇ ਨਾਲ Anil Joshi ਨੇ Congress party ਦੇ ਵਿੱਚ ਸ਼ਮੂਲੀਅਤ ਕੀਤੀ ਹੈ, Congress party join ਕੀਤੀ ਹੈ, ਉਸ ਤੋਂ ਬਾਅਦ ਇਹ ਸਵਾਲ ਹੋਰ ਵੱਡਾ ਹੋ ਗਿਆ ਹੈ ਕਿ Congress ਹਾਈਕਮਾਨ Punjab ਦੇ ਹੋਰ ਵੀ ਕਈ ਲੀਡਰਾਂ ਦੇ ਸੰਪਰਕ ਵਿੱਚ ਹੈ, ਯਾਨੀ ਕਿ ਵੱਖ-ਵੱਖ ਪਾਰਟੀਆਂ ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਕਿ Congress ਹਾਈਕਮਾਨ ਦੇ ਨਾਲ ਸੰਪਰਕ 'ਚ ਨੇ। ਔਰ ਜਾਣਕਾਰੀ ਇਹ ਵੀ ਮਿਲ ਪਾ ਰਹੀ ਹੈ ਕਿ ਬੀਜੇਪੀ ਦੇ ਵਿੱਚ ਜੋ Congress ਦੇ ਲੀਡਰ ਗਏ ਸੀ, ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਲੀਡਰ Congress party ਦੇ ਨਾਲ ਸੰਪਰਕ 'ਚ ਨੇ ਔਰ ਵਾਪਸੀ ਕਰ ਸਕਦੇ ਨੇ। Anil Joshi ਦੇ Congress 'ਚ ਜਾਣ ਤੋਂ ਬਾਅਦ ਇਹ ਸਵਾਲ ਹੋਰ ਵੀ ਵੱਡਾ ਜਾਂ ਕਹਿ ਲਈਏ ਕਿ ਇਸ ਕਿਆਸ ਰਾਈ ਨੇ ਹੋਰ ਵੀ ਹਵਾ ਫੜ ਲਈ ਹੈ। ਪਰ Anil Joshi ਦਾ Congress ਦੇ ਵਿੱਚ ਜਾਣਾ ਔਰ ਖਾਸ ਤੌਰ ਤੇ ਹੁਣ ਅੰਮ੍ਰਿਤਸਰ ਨਾਰਥ ਹਲਕੇ ਤੋਂ ਕੀ ਉਹ ਇਲੈਕਸ਼ਨ ਲੜਨਗੇ ਔਰ ਜੇ ਉਹ ਲੜਨਗੇ ਤੇ ਸੁਨੀਲ ਦੱਤੀ ਹੁਣ ਅੱਗੇ ਕੀ ਕਰਨਗੇ, ਇਹ ਵੀ ਇੱਕ ਵੱਡਾ ਸਵਾਲ ਹੈ। ਹਾਲਾਂਕਿ ਅੰਮ੍ਰਿਤਸਰ ਨਾਰਥ ਹਲਕਾ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਸੁਰਖੀਆਂ 'ਚ ਹੈ, ਕਿਉਂਕਿ ਜਿਹੜੇ ਮੌਜੂਦਾ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ, ਉਹ ਪਾਰਟੀ 'ਚੋਂ ਸਸਪੈਂਡ ਕਰ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਪਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚਲਦੇ 6 ਸਾਲ ਲਈ ਪਾਰਟੀ ਚੋਂ ਕੁਝ ਮਹੀਨੇ ਪਹਿਲਾਂ ਸਸਪੈਂਡ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਹ ਲਗਾਤਾਰ ਸਵਾਲ ਖੜੇ ਕਰ ਰਹੇ ਸੀ ਸਰਕਾਰ ਦੀ ਕਾਰਗੁਜ਼ਾਰੀ ਤੇ, ਉਹ ਲਗਾਤਾਰ ਸਵਾਲ ਖੜੇ ਕਰ ਰਹੇ ਸੀ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਤੇ। ਉਹ ਲਗਾਤਾਰ ਇਹ ਕਹਿ ਰਹੇ ਸੀ ਕਿ ਦਿੱਲੀ ਵਾਲੇ ਪੰਜਾਬ ਨੂੰ ਚੱਲਣ ਨਹੀਂ ਦੇ ਰਹੇ। ਪਰ ਉਸੇ ਅੰਮ੍ਰਿਤਸਰ ਨਾਰਥ ਹਲਕੇ ਤੋਂ ਇਸ ਵੱਡੇ ਲੀਡਰ ਦਾ ਕਾਂਗਰਸ ਦੇ ਵਿੱਚ ਜਾਣਾ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਨੂੰ ਹੋਰ ਵੀ ਵੱਡਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹਲਚਲ ਤੇਜ਼ ਕਰ ਸਕਦਾ। ਸੋ ਅੰਮ੍ਰਿਤਸਰ ਨਾਰਥ ਹਲਕੇ ਤੋਂ Anil Joshi ਕੀ ਹੁਣ ਕਾਂਗਰਸ ਪਾਰਟੀ ਦੀ ਟਿਕਟ ਤੋਂ ਚੋਣ ਲੜਨਗੇ ਔਰ ਉਹ ਕਿਹੜੇ-ਕਿਹੜੇ ਹੋਰ ਵੱਡੇ ਲੀਡਰ Punjab ਦੇ ਨੇ ਜਿਹੜੇ ਕਿ Congress high command ਦੇ ਸੰਪਰਕ 'ਚ ਨੇ? ਆਉਣ ਵਾਲੇ ਦਿਨਾਂ 'ਚ ਹੋਰ ਵੀ ਕਈ ਲੀਡਰ ਕਾਂਗਰਸ ਪਾਰਟੀ ਵਿੱਚ ਜਾ ਸਕਦੇ ਨੇ।